ਪਾਈਪਲਾਈਨ में छेद करके तेल चोरी की जाती है। चोर गैस या तेल पाइपलाइन में सुराख बनाते हैं और अवैध तरीके से तेल निकालते हैं। ये न केवल अपराध है, बल्कि बड़े हादसों का कारण भी बन सकता है। सरकार को सख्त निगरानी और कड़ी कार्रवाई करनी चाहिए।
ਖਿਲਾਫ ਮਾਮਲਾ ਦਰਜ ਕਰ ਲਿਆ। ਤਲਵੰਡੀ ਸਾਬੋ ਦੇ ਵਿੱਚ ਰਿਫਾਈਨਰੀ ਤੋਂ ਅੰਡਰਗਰਾਉਂਡ ਤੇਲ ਪਾਈਪਲਾਈਨ ਦੇ ਰਾਹੀਂ ਤੇਲ ਬਠਿੰਡਾ ਐਚਪੀਸੀਐਲ ਡਿਪੂ ਤੱਕ ਦਰਅਸਲ ਭੇਜਿਆ ਜਾਂਦਾ ਹੈ, ਪਰ ਜਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਇਹ ਤੇਲ ਚੋਰੀ ਕੀਤਾ ਜਾ ਰਿਹਾ ਸੀਗਾ, ਆ ਤਾਂ ਪੂਰੀ ਖਬਰ ਆਪਣੇ ਆਪ ਦੇ ਵਿੱਚ ਹੈਰਾਨ ਕਰਨ ਵਾਲੀ ਹੈ ਕਿ ਤਲਵੰਡੀ ਸਾਬੋ ਦੇ ਵਿੱਚ ਅੰਡਰਗਰਾਉਂਡ ਤੇਲ ਪਾਈਪਲਾਈਨ ਤੋਂ ਤੇਲ ਚੋਰੀ ਕੀਤਾ ਗਿਆ। ਪਾਈਪਲਾਈਨ ਦੇ ਉੱਪਰ ਝੌਂਪੜੀ ਬਣਾ ਕੇ ਮੁਲਜ਼ਮ ਜੋ ਕਿ ਰਹਿ ਰਹੇ ਸਨ ਤੇ ਲਗਾਤਾਰ ਇਹ ਤੇਲ ਚੋਰੀ ਕਰ ਰਹੇ ਸਨ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਲਖਵਿੰਦਰ ਸਿੰਘ ਜੁੜੇ ਹੋਏ ਨੇ। ਲਖਵਿੰਦਰ, ਆਪਣੇ ਆਪ ਦੇ ਵਿੱਚ ਖਬਰ ਵੀ ਹੈਰਾਨ ਕਰਨ ਵਾਲੀ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਤੇਲ ਚੋਰੀ ਕੀਤਾ ਜਾ ਰਿਹਾ ਸੀ। ਹੁਣ ਤੱਕ ਕੀ ਕੁਝ ਖੁਲਾਸਾ ਹੋਇਆ ਤੇ ਕੀ ਕਾਰਵਾਈ ਕੀਤੀ ਗਈ ਹੈ?
ਜੀ ਪਰਮਿੰਦਰ, ਬਿਲਕੁਲ ਆਪ ਸਹੀ ਕਹਿ ਰਹੇ ਹੋ ਕਿ ਜਿਸ ਤਰ੍ਹਾਂ ਤੁਸੀਂ ਆਪ ਖੁਲਾਸਾ ਕੀਤਾ ਵੀ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ। ਇਹੀ ਤਲਵੰਡੀ ਸਾਬੋ ਦੇ ਕੋਲ ਜੋ ਨਜ਼ਦੀਕ ਹੈ ਰਾਮਾ ਮੰਡੀ ਵਿਖੇ, ਫੁੱਲੋਖਾਰੀ ਵਿਖੇ ਸ੍ਰੀ ਗੁਰੂ ਗੋਬਿੰਦ ਸਿੰਘ ਰਿਫਾਈਨਰੀ ਦੇ ਵਿੱਚ ਜਿਹੜੀ ਪਾਈਪਲਾਈਨ ਹੈ ਥੱਲੇ ਕਰੀਬ ਦੱਸ ਦਈਏ ਕਿ ਇਹ ਪਾਈਪਲਾਈਨ ਹੈ ਜਿਹੜੀ ਪੰਦਰਾਂ ਤੋਂ ਲੈ ਕੇ ਵੀਹ ਫੁੱਟ ਡੂੰਘ ਡੂੰਘਾਈ ਦੇ ਉੱਤੇ ਪਾਈ ਹੋਈ ਹੈ ਤੇ ਉਹਦੇ ਵਿੱਚ ਤੇਲ ਤੇਲ ਆ ਰਿਹਾ, ਜਿਹੜਾ ਕੱਚਾ ਤੇਲ ਹੈ ਉਹ ਰਿਫਾਈਨਰੀ ਨੂੰ ਸਪਲਾਈ ਕਰ ਰਿਹਾ ਹੈ। ਔਰ ਪਿਛਲੇ ਕੁਝ ਦਿਨਾਂ ਦੇ ਤੋਂ, ਲਗਭਗ ਪਿਛਲੇ ਪੰਦਰਾਂ ਵੀਹ ਦਿਨਾਂ ਤੋਂ ਇਹ ਮਾਮਲਾ ਸਾਹਮਣੇ ਆਇਆ ਵੀ ਕੋਈ ਲੋਕ, ਅਣਪਛਾਤੇ ਲੋਕ ਆ ਜਿਹੜੇ ਉਹ ਝੋਪੜੀ ਪਾ ਕੇ ਪਾਈਪ ਦੇ ਉੱਤੇ ਉਹ ਰਹਿ ਰਹੇ ਸਨ। ਉਹਨਾਂ ਦੇ ਤੇਲ ਦੇ ਵਿੱਚੋਂ ਜਿਹੜੀ ਪਾਈਪ ਲਾਈਨ ਆ ਉਹਦੇ ਵਿੱਚੋਂ ਕਿਤੇ ਨਾ ਕਿਤੇ ਮੋਰੀ ਕਰਕੇ ਜਿਹੜਾ ਤੇਲ ਹੈ ਜਿਹੜਾ ਉਹ ਚੋਰੀ ਕੀਤਾ ਜਾ ਰਿਹਾ ਸੀ। ਲੋਕਾਂ ਦਾ ਜੋ ਇਸ ਇਸ ਸਾਹਮਣੇ ਪਤਾ ਲੱਗਿਆ, ਲੋਕਾਂ ਦਾ ਆਸੇ-ਪਾਸੇ ਲੋਕਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਵੀ ਇਹ ਕਿਤੇ ਨਾ ਕਿਤੇ ਮਿਲੀ ਭੁਗਤ ਲੱਗਦੀ ਹੈ, ਕਿਉਂਕਿ ਆਮ ਲੋਕਾਂ ਦਾ ਇਹ ਕੰਮ ਨਹੀਂ ਹੋ ਸਕਦਾ। ਕਿਤੇ ਨਾ ਕਿਤੇ ਪ੍ਰਸ਼ਾਸਨ ਇਹ ਜੋ ਤੇਲ ਸੋਧ ਕਾਰਖਾਨੇ ਦੇ ਵਿੱਚ ਜੋ ਕੰਮ ਕਰਦੇ ਆ ਉਹਨਾਂ ਦਾ ਮਿਲੀ ਭੁਗਤ ਹੋ ਕੇ ਜਿਹੜਾ ਇਹ ਤੇਲ ਹੈ ਪਾਈਪ ਦੇ ਵਿੱਚੋਂ ਉਹ ਬਾਹਰ ਆ ਰਿਹਾ ਸੀ। ਕਿਤੇ ਨਾ ਕਿਤੇ ਇਹ ਨੁਕਸਾਨ ਵੀ ਕਰ ਸਕਦਾ ਸੀ, ਕਿਉਂਕਿ ਇਹਦੇ ਵਿੱਚ ਜੇ ਆਪਾਂ ਸੋਚੀਏ ਤਾਂ ਗੈਸ ਵੀ ਆਉਂਦੀ ਹੈ, ਸਾਰਾ ਕੁਝ ਹੀ ਆਉਂਦੀ ਹੈ। ਇਹ ਮਾਮਲਾ ਜਿਹੜਾ ਹੈਰਾਨ ਕਰਨ ਵਾਲਾ ਸਾਹਮਣੇ ਆਇਆ ਤੇ ਇਸੇ ਨੂੰ ਲੈ ਕੇ ਜਦੋਂ ਪ੍ਰਸ਼ਾਸਨ ਦੇ ਗੱਲ ਸਾਹਮਣੇ ਪਈ ਜਾਂ ਐਚਪੀਐਸਐਲ ਦੇ ਪ੍ਰਬੰਧਕਾਂ ਦੀ ਗੱਲ ਪਤਾ ਲੱਗਿਆ ਤਾਂ ਉਹ ਮੌਕੇ ਤੇ ਪਹੁੰਚੇ। ਇਸ ਮੌਕੇ ਜਦੋਂ ਮੀਡੀਆ ਨੂੰ ਮੀਡੀਆ ਨੂੰ ਵੀ ਪਤਾ ਲੱਗਿਆ, ਮੀਡੀਆ ਨੂੰ ਪਰ ਉਹਨਾਂ ਨੇ ਆਸੇ-ਪਾਸੇ ਕਰ ਦਿੱਤਾ, ਪਰ ਫੇਰ ਵੀ ਕੁਝ ਤਸਵੀਰਾਂ ਜਿਹੜੀਆਂ ਤੁਸੀਂ ਰੇਖ ਦੇਖ ਰਹੇ ਹੋ ਸਕਰੀਨ ਤੇ, ਦਰਸ਼ਕ ਦੇਖ ਰਹੇ ਆ ਕਿ ਇਸ ਤਰ੍ਹਾਂ ਝੋਪੜੀ ਬਣਾ ਕੇ ਜੋ ਅਣਪਛਾਤੇ ਚੋਰ ਹੈ ਜੇ ਉਹ ਰਹਿ ਰਹੇ ਸਨ। ਜੀ ਪਰਮਿੰਦਰ।
ਹਾਂ ਠੀਕ ਹੈ ਲਖਵਿੰਦਰ, ਪੂਰੀ ਜਾਣਕਾਰੀ ਬਹੁਤ ਬਹੁਤ ਧੰਨਵਾਦ। ਤਾਂ ਤਲਵੰਡੀ ਸਾਬੋ ਦੇ ਨਾਲ ਜੁੜੀ ਹੋਈ ਵੱਡੀ ਖਬਰ, ਜਿੱਥੇ ਕਿ ਅੰਡਰਗਰਾਉਂਡ ਤੇਲ ਪਾਈਪਲਾਈਨ ਤੋਂ ਮੁਲਜ਼ਮਾਂ ਦੇ ਵੱਲੋਂ ਤੇਲ ਚੋ ਤੇਲ ਚੋਰੀ ਕੀਤਾ ਜਾ ਰਿਹਾ ਸੀਗਾ। ਦਰਅਸਲ ਪਾਈਪਲਾਈਨ ਦੇ ਉੱਪਰ ਝੌਂਪੜੀ ਬਣਾ ਕੇ ਮੁਲਜ਼ਮ ਰਹਿ ਰਹੇ ਸਨ ਤੇ ਲਗਾਤਾਰ ਤੇਲ ਚੋਰੀ ਕਰ ਰਹੇ ਸਨ।